ਦੋਸਤੋ, ਨਰਮਾ ਦਿਖਾਉਣੇ ਤੁਹਾਨੂੰ। ਇਹ ਨਰਮੇ ਤੇ ਨਜ਼ਰਾਂ ਬਹੁਤ ਮੇਰੇ ਸੱਜਣਾ ਮਿੱਤਰਾਂ ਦੀਆਂ, ਦੁਆਵਾਂ ਵੀ ਬਹੁਤ ਸੀਗੀਆਂ ਪਹਿਲਾਂ, ਕਿਉਂਕਿ ਪਹਿਲਾਂ ਜਦੋਂ ਮੈਂ ਬੀਜਿਆ ਸੀ ਤੇ ਉਦੋਂ ਘਾਹ ਬਹੁਤ ਸੀ ਤੇ ਬਹੁਤ ਮੈਂ ਕਸੀਆ ਚੱਕ ਕੇ ਮਿਹਨਤ ਕੀਤੀ ਸੀ। ਵੈਸੇ ਤਾਂ ਕੇਸ ਚਲੋ ਮਾਲਕ ਨੇ ਫਲ ਫੁੱਲ ਲਾਉਣੇ ਹੁੰਦੇ ਆ। ਤੇ ਹੁਣ ਮੇਰੇ ਕੋਲੇ ਨਾ ਸਾਡਾ ਸਿੰਦਾ ਵੀਰ ਆਇਆ ਸਰਾਂ ਬੱਲੂਆਣੇ ਤੋਂ, ਤੇ ਖੇਤੀਬਾੜੀ ਬਾਰੇ ਬਹੁਤ ਇਹਨਾਂ ਨੂੰ ਨੌਲੇਜ ਰਹੀ ਹੈ ਹੁਣ ਤੱਕ। ਤੇ ਇਹਨਾਂ ਨੂੰ ਮੈਂ ਲੈ ਕੇ ਆਇਆ ਵੀ ਚੱਲ ਕੋਈ ਅਗਲੀ ਵੀ ਸੋਚਦੇ ਆ ਵੀ ਕੋਈ ਫਸਲਾਂ ਦੀ ਬਦਲੀਏ, ਬਦਲਾਅ ਕਰੀਏ ਫਸਲਾਂ ਦਾ। ਸਿੰਦੇ, ਕਿਵੇਂ ਲੱਗਦਾ ਵੀ ਆਹ ਦੱਸਿਓ ਮੈਨੂੰ, ਜਿਹੜੀ ਆਪਾਂ ਕਹਿ ਦਿੰਦੇ ਆ ਵੀ ਇਹਨੂੰ ਹਰਾ ਤੇਲਾ ਪੈ ਗਿਆ ਜਾਂ ਚਿੱਟਾ ਮੱਛਰ।
ਆਹ ਹਰਾ ਤੇਲਾ ਆ ਗਿਆ ਜੀ।
ਹੈਂ?
ਹਰਾ ਤੇਲਾ, ਚਿੱਟਾ ਮੱਛਰ ਆ, ਬਰੀਕ ਆ, ਬਚ ਫਿਰਦਾ ਤੇਲੇ ਦਾ।
ਅੱਛਾ, ਇਹਦੇ ਪੱਤੇ ਦੇ ਬੈਕ ਸਾਈਡ ਤੇ ਪਤਾ ਲੱਗਦਾ।
ਹਾਂ, ਬਸ ਇਹਦਾ ਨਿਰੀਖਣ ਇਹ ਕਰਨਾ ਜੀ ਆਪਾਂ। ਆ ਹੁਣ ਜਿਵੇਂ ਬਾਰਿਸ਼ਾਂ ਪਈਆਂ, ਬਾਰਿਸ਼ਾਂ ਤੋਂ ਬਾਅਦ ਆ ਜਿਹੜੇ ਲਾਲ ਪੱਤੇ ਹੋ ਰਹੇ ਆ, ਧੱਬਿਆਂ ਦਾ ਰੋਗ ਆ ਰਿਹਾ, ਉਹਦੇ ਵਾਸਤੇ ਆਪਾਂ ਮੈਗਨੀਸ਼ੀਅਮ, ਜਿਵੇਂ ਇਸ ਤਰ੍ਹਾਂ ਦੇ ਪੱਤੇ ਹੋ ਰਹੇ ਆ, ਇਹਦੇ ਉੱਤੇ ਕਿਲੋ ਮੈਗਨੀਸ਼ੀਅਮ, 2 ਕਿਲੋ 13-0-45 ਦੀ ਸਪਰੇਅ ਆਪਾਂ ਹਫ਼ਤੇ 'ਚ ਦੋ ਵਾਰ ਕਰਨਾ।
ਨਹੀਂ, ਜਿਵੇਂ ਹੁਣ ਫਲ ਜਿਹੜਾ ਪੱਕਿਆ ਤੇ ਹੋਰ ਜਿਹੜਾ ਲੱਗ ਰਿਹਾ, ਇਹ ਵੀ ਹੁਣ ਅਜੇ ਹੁਣ ਚੱਕੂਗਾ ਇਹ ਫਲ ਆ, ਜਿਵੇਂ ਆ ਚੱਕਿਆ ਖੜਾ।
ਤਾਂ ਹੀ ਆਈ ਜਾਂਦਾ, ਫਲ ਬਣਾਈ ਜਾਂਦਾ ਹਜੇ।
ਹਾਂ।
ਇਹ ਕਰ ਕੁਦਰਤ ਦੇ ਨਿਯਮ ਹੈ। ਹੁਣ ਤੁਸੀਂ ਲਾ ਲਓ, ਆਹ ਬੁੱਗੀ ਦੇ ਨਾਲ ਇੱਕ ਪੱਤਾ ਹੈ।
ਹਾਂ।
ਕੁਦਰਤ ਨੇ ਇਹਦੀ ਖੁਰਾਕ ਇਹਨੇ ਪੱਤੇ ਨੇ ਬਣਾਉਣੀ ਹੈ।
ਹਾਂ।
ਹਰੇਕ ਤੁਸੀਂ ਬੁੱਗੀ ਦੇ ਨਾਲ ਪਰ ਕੀ ਹੈ, ਇਹਦੇ ਇਸ ਬੁੱਗੀ ਦੇ ਨਾਲ ਆਹ ਪੱਤਾ ਦਿੱਤਾ ਹੋਇਆ, ਇਹਦੀ ਖੁਰਾਕ ਬਣਾਉਣੀ ਹੈ। ਥੱਲਿਓਂ ਖੁਰਾਕ ਇਹਨੂੰ ਘੱਟ ਪਹੁੰਚਦੀ, ਇਹਦੇ ਵਾਸਤੇ ਆਪਾਂ 13-0-45 ਤੇ ਜਿਹੜੇ ਪੱਤੇ ਆ ਲਾਲ ਹੋ ਰਹੇ ਆ, ਇਹਦੇ ਵਾਸਤੇ ਮੈਗਨੀਸ਼ੀਅਮ ਦੀ ਸਪਰੇਅ ਕਰਨੀ ਆਪਾਂ।
ਲਾਲ ਪੱਤਿਆਂ ਖਾਤਰ।
ਹਾਂ।
ਤੇ ਹੋਰ ਕੋਈ ਸੁੰਡੀ ਵਗੈਰਾ ਜਾਂ ਕੁਝ ਹੋਰ ਤਾਂ ਨਹੀਂ?
ਨਹੀਂ, ਚਿੱਟਾ ਮੱਛਰ, ਹਰਾ ਤੇਲੇ ਦੀ ਪ੍ਰੋਬਲਮ ਹੀ ਹੈ, ਹੋਰ ਕੋਈ ਪ੍ਰੋਬਲਮ ਨਹੀਂ ਗੀ। ਇਹਦੇ ਵਾਸਤੇ ਆਪਾਂ ਸਪਰੇਅ ਕਰਨੀ ਹੈ, ਜਿਵੇਂ ਲੈਨੋ ਹੋ ਗਈ।
ਹਾਂ।
ਨਾਲ ਅਕਟਾਰਾ ਪਲੱਸ ਕਰਨੀ ਹੈ।
ਤੇ ਹੁਣ ਮੈਂ ਬੁੱਧਵਾਰ ਕੀਤੀ ਹੈ, ਮੰਗਲਵਾਰ ਕੀਤੀ ਹੈ।
ਹਾਂ, ਸਪਰੇਅ ਦੀ ਹੁਣ ਲੋੜ ਆ ਹਜੇ ਹੈਗਾ ਆਪਣੇ, ਚਿੱਟਾ ਮੱਛਰ ਹਰਾ ਤੇਲਾ ਹੈਗਾ।
ਚਲ ਅੱਜ
ਤੇ ਜਿਹੜੇ ਆ ਪੱਤੇ ਖਰਾਬ ਹੋ ਰਹੇ ਆ, ਇਹਦੇ ਵਾਸਤੇ 13-0-45 ਤੇ ਮੈਗਨੀਸ਼ੀਅਮ ਆਪਾਂ। ਆ ਚਾਰ ਚੁਫੇਰਾ, ਇਹ ਬਾਰਿਸ਼ਾਂ ਦਾ ਇੱਕ ਤੋਂ ਬਾਅਦ ਆਪਾਂ ਨੂੰ ਇਹ ਚੀਜ਼ ਦੀ ਦਿੱਕਤ ਆਉਂਦੀ ਹੈ।
ਅੱਛਾ।
ਇਹਦੇ ਵਾਸਤੇ ਆਪਾਂ ਇਹ ਸਪਰੇਅ ਕਰਨੀ ਹੈ ਹਫ਼ਤੇ 'ਚ ਦੋ ਵਾਰ।
ਤੇ ਕਿਵੇਂ ਲੱਗਦਾ ਵੀ ਵੈਸੇ ਨਰਮਾ ਡਿੱਗ ਪਿਆ ਜਿਹੜਾ, ਉਹਦੇ ਨਾਲ ਕਿੰਨਾ ਕੁ ਹੋ, ਜਿਵੇਂ ਹੁਣ ਹਵਾ ਜੀ ਪਹਿਲਾਂ ਆਈ ਸੀ ਬਾਰਿਸ਼ਾਂ ਤੋਂ ਬਾਅਦ?
ਦੇਖੋ ਤੁਸੀਂ, ਹੁਣ ਖਿੜਿਆ ਵੀ ਪਿਆ ਨਰਮਾ, ਬਹੁਤ ਸੋਹਣਾ ਖਿੜਿਆ ਪਿਆ।
ਹਾਂ, ਅੱਜ ਚੁਕੀ ਜਾਂਦੇ ਅਸੀਂ।
ਹਾਂ, ਫੁੱਟ
ਅੱਜ ਸੋਹਣਾ ਹੈ। ਬੀਬੀਆਂ ਚੁਕੀ ਜਾਂਦੀਆਂ ਲਾਈਆਂ ਅੱਜ।
ਪ੍ਰਮਾਤਮਾ ਦੀ ਮਰਜ਼ੀ ਦੇ ਨਾਲ ਸੁੰਡੀ, ਗੁਲਾਬੀ ਸੁੰਡੀ ਦਾ ਹਮਲਾ ਹੈ ਨਹੀਂਗਾ।
ਹਾਂ।
ਨਰਮਾ ਬਹੁਤ ਸੋਹਣਾ, ਫੁੱਟ ਬਹੁਤ ਵਧੀਆ।
ਹਾਂ।
ਤੇ ਡਿੱਗਣ ਦਾ ਕਾਰਨ ਕੀ ਹੈ ਜੀ, ਇਹਨੂੰ ਆਪਾਂ ਥੋੜੀ ਜਿਹੀ ਉਦੋਂ ਜਦੋਂ ਸਟਾਰਟਿੰਗ 'ਚ ਮਿੱਟੀ ਲਾਉਣੀ ਸੀ ਮੁੱਢਾਂ ਨੂੰ।
ਹਾਂ।
ਕਿਉਂ ਹੁਣ ਬੂਟੇ ਤੇ ਵਜਨ ਜ਼ਿਆਦਾ ਹੋ ਗਿਆ, ਵਜਨ ਜ਼ਿਆਦਾ ਹੋਣ ਕਾਰਨ।
ਉਹ ਮੈਂ ਜਦੋਂ ਪਾਣੀ ਜਿਹਾ ਲੱਗਿਆ ਸੀ ਉਦੋਂ ਮੀਂਹਾਂ ਵੇਲੇ, ਮੈਂ ਉਹ 'ਚ ਬੂਟੇ ਕੋਈ ਸਾਗ ਚੱਕਣੇ ਵੀ ਚਾਹੇ, ਉਹ ਸੁੱਕ ਹੀ ਗਏ।
ਹਾਂ।
ਕੁਝ ਬੂਟੇ ਵੀ ਜੜਾਂ ਜੁੜਾਂ 'ਚ ਉਹ ਹੋਈ ਨਾ।
ਪਾਣੀ ਨਾਲ ਥੱਲੇ ਲੱਗ ਗਿਆ ਨਾ, ਪਾਣੀ ਕਾਰਨ ਦਿੱਕਤ ਆਈ ਹੈ।
ਠੀਕ ਹੈ।
ਹਾਂ।
ਤੇ ਵੈਸੇ ਹੁਣ ਤਾਂ ਠੀਕ ਹੈ, ਵੈਸੇ ਤਾਂ ਹੁਣ ਜਿਹੜੇ ਡਿੱਗਿਆ ਕੋਈ ਉਹ ਫਲ ਫੁੱਲ ਤਾਂ ਉਹ ਵੀ ਉਦੋਂ ਲੱਗੂਗਾ।
ਹਾਂ, ਫਲ ਜਿਹੜੇ ਟੂਸੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਆਊਗਾ, ਕੋਈ ਪ੍ਰੋਬਲਮ ਨਹੀਂ। ਬਣਾਈ ਜਾਂਦਾ ਲੜੀ ਚ ਟਿੰਡੇ ਨਵੇਂ, ਬੁੱਗੀ ਚੱਕੀ ਜਾਂਦਾ। ਆ ਤੁਸੀਂ ਲੜੀ ਚ ਲਾ ਲਓ, ਟਿੰਡੇ ਸਾਰੇ ਲੱਗੇ ਹੋਏ ਆ, ਨਵਾਂ ਫਲ ਵੀ ਬਣੀ ਜਾਂਦਾ, ਬਣਾਊਗਾ ਇਹ। ਆਪਾਂ ਇਹਨੂੰ ਬਸ ਖੁਰਾਕ ਦੀ ਲੋੜ ਹੈ।
ਠੀਕ ਹੈ।
ਆ ਐਤਕੀ ਤਾਂ ਵੈਸੇ ਤਾਂ ਨਰਮੇ ਦੀ ਫਸਲ ਵਧੀਆ ਐਤਕੀ ਚ ਹਨਾ, ਦੇਖਣ ਚ ਲੱਗਦਾ ਹੀ ਆ ਵੀ ਜਿਵੇਂ ਆਹ ਲੜੀਵਾਰ ਜਿਵੇਂ ਹਨਾ।
ਹਾਂ ਬਿਲਕੁਲ।
ਫੁੱਟ ਵਧੀਆ।
ਹਾਂ, ਬਹੁਤ ਸੋਹਣਾ ਫੁੱਟ ਹੈ। 826 ਵੈਰਾਈਟੀ ਹੈ ਇਹ ਰਾਚੀ ਦੀ।
826, ਹਾਂ ਰਾਸੀ ਦੀ ਉਹੀ ਹੈ।
ਹਾਂ, 826 ਵੈਰਾਈਟੀ ਹੈ, ਬਹੁਤ ਵਧੀਆ ਵੈਰਾਈਟੀ ਹੈ।
ਠੀਕ ਹੈ। ਇਹ ਮੁੱਢਾਂ 'ਚ ਵਧੀਆ।
ਥੱਲਿਓਂ ਲੈ ਕੇ ਫਲ ਚੱਕਿਆ।
ਹਾਂ, ਨਹੀਂ ਜਿਹੜੇ ਡਿੱਗੇ ਪਏ ਆ ਫਲ ਤਾਂ ਉਹਨੂੰ ਵੀ ਆਹ ਥੱਲੇ ਹੈਗਾ, ਇਹ ਜੀ ਗੱਲ ਨਹੀਂ ਹੈ ਨਾ।
ਹਾਂ ਹਾਂ, ਸਹੀ ਹੈ, ਸਹੀ ਹੈ, ਸਾਰਾ ਫਲ ਨਹੀਂ ਡਿੱਗਿਆ। ਹਾਂ
ਆਹ ਡਿੱਗਿਆ ਥੋੜ੍ਹਾ ਜਿਹਾ ਵੀ ਉਦੋਂ ਭਾਰਾ ਸੀ ਤੇ ਚਲੋ ਜਿੰਨਾ ਕੁ ਮਾਲਕ ਨੇ ਦੇਣਾ ਫਿਰ ਉਹਨਾਂ ਦੇ ਦੇਊਗੇ ਹਨਾ।
ਹਾਂਜੀ।
ਤੇ ਹੋਰ ਸਿੱਧੇ ਕੀ ਕਰੀਏ ਇਹਦੇ ਤੋਂ ਨਰਮੇ ਤੋਂ ਬਾਅਦ, ਜਿਵੇਂ ਕੋਈ ਅਸੀਂ ਹੋਰ ਸੋਚਦੇ ਹਾਂ ਵੀ ਕਣਕ ਨਾ ਬੀਜੀਏ ਤੇ ਕੀ ਕਰੀਏ? ਇਹ ਵਾਹਣ 'ਚ 3 ਕਨਾਲਾਂ ਸਾਡੇ ਕੋਲੇ ਆ।
ਇਹ ਤੇ ਆਪਾਂ ਤੁਸੀਂ ਸਬਜ਼ੀ ਲਾ ਸਕਦੇ ਹੋ, ਗੋਭੀ ਵਧੀਆ ਚੀਜ਼ ਹੈ, ਗੋਭੀ ਲਾਓ, ਮੂਲੀ ਲਾਓ, ਆਪਣੀ ਔਰਗੈਨਿਕ ਸਬਜ਼ੀ ਪੈਦਾ ਕਰੋ।
ਹੁਣ ਗਰਮੀ ਅਜੇ ਕਿਵੇਂ ਆ, ਮੂਲੀ ਹੁਣ ਇਹ ਚੱਲ ਜਾਣਗੇ ਆਪਣੇ ਕੋਈ?
ਹਾਂ ਮੂਲੀ, ਹਾਂ ਵੈਰਾਈਟੀ ਆਉਂਦੀ ਆ ਹੁਣ, ਮੂਲੀ ਆਪਾਂ ਲਾ ਸਕਦੇ ਹਾਂ, ਮੂਲੀ ਦਾ ਟਾਈਮ ਹੈ।
ਆਹ ਹੁਣ ਪਾਣੀ ਲੱਗਿਆ ਵੱਤਰ ਆ।
ਹਾਂ ਹਾਂ, ਬਸ ਗੁੱਡ ਕਰਕੇ ਇਹਦੀਆਂ ਵੱਟਾਂ ਬਣਾ ਕੇ ਮੂਲੀ ਲਾਓ ਇਹ ਤੇ। ਗੋਭੀ ਵੀ ਲੱਗ ਜੂ, ਗੋਭੀ ਦਾ ਵੀ ਸਹੀ ਟਾਈਮ ਹੈ।
ਅੱਛਾ, ਵਹਾਲੀ ਹੈ, ਹਲ ਜੇ ਮਰਵਾ ਲਾਂਗੇ ਦੋ।
ਹਾਂ
ਅੱਛਾ ਅੱਛਾ, ਠੀਕ ਆ, ਇਹ ਕਰੀਏ। ਤੇ ਇੱਕ ਸਾਡਾ ਹੋਰ ਇਰਾਦਾ ਵੀ ਸਫੈਦਾ ਜਾਂ ਇੱਕ ਉਹ ਪਾਪੂਲਰ ਸੀਗੇ, ਉਹ ਕਿਵੇਂ ਆ?
ਹਾਂ, ਉਹ ਵੀ ਆਪਾਂ ਲਾ ਸਕਦੇ ਹਾਂ। ਤੁਸੀਂ ਮੰਨ ਲਓ ਵੀ ਉਹਦਾ ਵੀ ਬਹੁਤ ਵਧੀਆ ਰੇਟ ਹੈ, ਪਾਪੂਲਰ ਦਾ ਵੀ ਵਧੀਆ ਰੇਟ ਚੱਲ ਰਿਹਾ। ਅਤੇ ਉਹ ਚਿੱਟਾ ਕਲੋਲਣ ਵੱਜਦਾ, ਚਿੱਟਾ ਸਫੈਦਾ, ਉਹਦੀ ਪਲਾਈ ਬਣਦੀ ਹੈ, ਪਲਾਈ 'ਚ ਕੰਮ ਆਉਂਦਾ।
ਕਿਹੜਾ ਕਿਹੜਾ ਸਫੈਦਾ, ਕਿਹੜਾ ਕਿਸਮ ਕਿਹੜੀ, ਤੇ ਪਾਪੂਲਰ ਕਿਹੜਾ
ਅਤੇ ਪਾਪੂਲਰ ਦੀਆਂ ਦੋ ਤਿੰਨ ਵੈਰਾਈਟੀਆਂ ਵੀ ਹੁਣ।
ਆਪਣੇ ਕਾਮਯਾਬ ਹੈ ਆਪਣੇ ਏਰੀਏ 'ਚ?
ਹਾਂ ਹਾਂ, ਬਹੁਤ ਵਧੀਆ ਕਾਮਯਾਬ ਆ ਜੀ।
ਜੇ ਆਪਾਂ ਪਾਸਿਆਂ ਪਾਸਿਆਂ ਤੇ ਲਾ ਦਈਏ ਕੁਛ ਇਹ ਜੇ ਕਿ ਵਿੱਚ ਵੀ ਵਧੀਆ ਉਹ।
ਹਾਂ ਵਧੀਆ ਹਾਂ, ਬਸ ਤਕਰੀਬਨ 3 ਤੋਂ 4 ਸਾਲਾਂ 'ਚ ਆਪਾਂ ਉਹਦੀ ਆਮਦਨ ਆਉਣੀ ਸ਼ੁਰੂ ਹੋ ਜਾਣੀ ਹੈ।
ਕਿੰਨੇ ਟਾਈਮ ਦੀ ਫਸਲ ਹੈ ਇਹ? ਹਾਂ, ਪਾਣੀ ਪੂਣੀ ਦਾ ਫਿਰ ਕਿਵੇਂ?
ਪਾਣੀ ਲੋੜ ਮੁਤਾਬਕ ਸੂਤੀ ਚਾਹੀਦਾ, ਗਰਮੀ 'ਚ ਪਾਣੀ ਚਾਹੀਦਾ, ਸਿਆਲ 'ਚ ਤਾਂ ਕੋਈ ਇੰਨਾ ਬਾਹਲਾ ਲੋੜ ਨਹੀਂ।
ਹੁਣ ਕਦੋਂ ਕਦੋਂ ਤੋਂ ਚੱਲ ਪੈਣਗੇ ਆ ਨਰਮੇ ਤੋਂ ਬਾਅਦ?
ਆਹ ਹੁਣ ਲਾ ਸਕਦੇ ਹਾਂ ਆਪਾਂ ਨਰਮੇ ਤੋਂ ਬਾਅਦ।
ਕਿੱਥੋਂ ਮਿਲੂ ਇਹਦੀ ਪਨੀਰੀ ਕੋਈ?
ਇਹਦੀ ਚੰਗੀ ਨਰਸਰੀ ਤੋਂ ਲੈ ਲਾਂਗੇ ਆਪਾਂ, ਪਤਾ ਕਰਕੇ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ ਠੀਕ ਹੈ, ਇਹ ਕਰੀਏ ਹੈ ਨਾ। ਇਹ ਸਾਨੂੰ ਇਰਾਦਾ ਸੀ ਐਤਕੀ ਵੀ ਅਸੀਂ ਉਹ ਫਸਲਾਂ ਤਾਂ ਚਲੋ ਹੁੰਦੀਆਂ ਸੀ ਪਹਿਲਾਂ ਕਰਦੇ ਵੀ ਆ, ਤੇ ਪਰ ਹੁਣ ਸਾਡਾ ਇਰਾਦਾ ਸੀ ਵੀ ਇਹ ਕਰੀਏ, ਤਾਂ ਹੀ ਮੈਂ ਸਿੰਦੇ ਨੂੰ ਲਿਆ ਵੀ ਇਹ ਖੇਤੀਬਾੜੀ ਨਾਲ ਇਹਨਾਂ ਨਾਲ ਬਹੁਤ ਸੰਬੰਧਿਤ ਆ ਬਹੁਤ ਟਾਈਮ ਦਾ, ਅਤੇ ਇਹਨਾਂ ਨੂੰ ਜ਼ਿਆਦਾ ਨੌਲੇਜ ਸੀ ਇਹਨਾਂ ਦੀ, ਸਾਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਘੱਟ ਪਤਾ।
ਹਾਂਜੀ
ਅਤੇ ਚਲੋ ਮਾਲਕ ਨੇ। ਅਤੇ ਦੋਸਤੋ ਇਹ ਫਸਲ ਆ ਮੇਰੀ ਜਿਹੜੀ ਤੁਹਾਨੂੰ ਮੈਂ ਦਿਖਾਉਂਦਾ ਹੁੰਦਾ ਸੀ ਵੀ ਕਸੀਆ ਚੱਕ ਕੇ ਨਰਮਾ ਗੁੱਡਣਾ, ਅਤੇ ਮੈਨੂੰ ਕਹਿੰਦਾ ਸੀ ਯਾਰ ਸੀਲਰ ਬਾਲ ਮਾਰ ਦਿਆ ਕਰ, ਮੈਥੋਂ ਸੀਲਰ ਨਹੀਂ ਵੱਜੇ। ਸੀਲਰ ਮਾਰੇ ਤਾਂ ਉਹਨੇ ਬਹੁਤ ਨਰਮਾ ਪੱਟਿਆ ਗਿਆ ਸੀ। ਉਦੋਂ ਮਨ ਦੁਖੀ ਹੁੰਦਾ ਸੀ ਵੀ ਨਹੀਂ ਯਾਰ ਆਪ ਹੱਥੀਂ ਕੰਮ ਕਰਨ ਨੂੰ ਮੈਂ ਤਰਜੀਹ ਦਿੰਦਾ ਜਿੰਨਾ ਕੰਮ ਕਰਿਆ। ਚਲੋ ਸਿੰਦਾ ਜੀ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢਿਆ, ਤੁਹਾਡਾ ਵੀ ਸਮਾਂ ਜਿਹੜਾ ਇਹਦੇ ਵਿੱਚ ਤਾਂ ਨਹੀਂ, ਫੁੱਲ 'ਚ ਤਾਂ ਨਹੀਂ ਕੋਈ ਦੇਖਿਓ,
ਠੀਕ ਹੈ। ਹੋ ਸਕਦਾ ਇਹਦੇ 'ਚ ਗੁਲਾਬੀ ਸੁੰਡੀ ਹੋਵੇ, ਭਮੀਰੀ ਬਣੀ ਵੀ ਆ, ਹੋ ਸਕਦਾ ਸੁੰਡੀ ਹੋਵੇ।
ਵੇਖਣਾ ਵੇਖਣਾ।
ਬਚਤਾ ਕਿ
ਆ ਸਕਦੀ ਹੈ ਸੁੰਡੀ। ਕੀ ਹੁੰਦਾ ਨਾ, ਪਤੰਗਾ ਇਸ ਟਾਈਮ ਹੈਗਾ, ਤੋੜ ਲਈਏ, ਤੋੜ ਕੇ ਨਾ ਰੱਖ
ਤੋੜ ਲਾ ਇੱਕ ਥਾਂ ਰਖਾਈ ਮੈਨੂੰ।
ਇਹ ਭਮੀਰੀ ਸੀਗੀ, ਹੋਊਗੀ ਸੁੰਡੀ ਇਹਦੇ ਚ। ਹੈਗੀ ਹੈ ਗੁਲਾਬੀ ਸੁੰਡੀ। ਹੁਣ ਇਹ ਤੇ ਸਪਰੇਅ ਦੀ ਲੋੜ ਆ ਆਪਾਂ ਨੂੰ।
ਉਹੀ ਕਰੀਏ ਕਿ ਹੋਰ ਕਰੀਏ?
ਹਾਂ, ਇਹ ਤੇ ਪ੍ਰੋਕਲੇਮ ਕਰ ਸਕਦੇ ਹਾਂ ਆਪਾਂ ਜੀ। ਆਹ ਦੇਖੋ।
ਹੈਗੀ ਕਿ ਨਹੀਂ?
ਹਾਂ, ਇਹ ਕਿਸਾਨ ਭਰਾਵਾਂ ਨੂੰ ਇਹ ਵੀ ਬੇਨਤੀ ਹੈ ਵੀ ਹੁਣ ਸੁੰਡੀ ਦਾ ਹੈਗਾ ਹਮਲਾ, ਤੁਸੀਂ ਇਹ ਤੇ ਇਹਦੀ ਨਿਸ਼ਾਨੀ ਇਹੀ ਹੈ ਵੀ ਭਮੀਰੀ, ਭਮੀਰੀ ਤੋਂ ਬਾਅਦ ਨਿਕਲ ਨਹੀਂ ਰਹੀ ਇਹ ਜਾਲੇ 'ਚ।
ਹੈਗੀ ਜਾਣੀ ਸ਼ੁਰੂਆਤ ਹੈ।
ਹਾਂ,
ਪਹਿਲਾਂ ਨਹੀਂ ਸੀ ਇਹ, ਹੁਣ ਹੋ ਗਈ ਇਹ।
ਹੁਣ ਕੀ ਹੈ ਨਾ, ਜ਼ਿਮੀਂਦਾਰ ਲਾਸਟ ਤੇ ਆ ਕੇ ਸਪਰੇਅ ਬੰਦ ਕਰ ਦਿੰਦਾ ਹੁੰਦਾ ਨਾ, ਇਹ ਨੁਕਸਾਨ ਉਦੋਂ ਹੁੰਦਾ, ਆਪਾਂ ਧਿਆਨ ਨਹੀਂ ਦਿੰਦੇ, ਫਸਲ ਨੂੰ ਦੇਖਣਾ ਚਾਹੀਦਾ।
ਹੁਣ ਨਾ ਮਾਰ ਪੈ ਜੇ ਫਿਰ ਜਿਹੜੀ ਅੱਗੇ।
ਹੁਣ
ਕਿਹੜੀ ਕਿਹੜੀ ਕਰੀਏ ਹੁਣ ਫਿਰ? ਜੇ ਆਪਾਂ ਸੁੰਡੀ ਵੀ ਤੁਸੀਂ ਦੱਸਦੇ, ਪਹਿਲਾਂ ਤਾਂ ਆਪਾਂ ਦੂਜਾ ਚਿੱਟਾ ਹਰਾ ਤੇਲਾ ਦੇ ਉਹ।
ਹਾਂਜੀ, ਤੁਸੀਂ ਮਹਿਕਮੇ ਕੰਨੀਓਂ ਰਿਕਮੈਂਡ ਆ, ਆਪਾਂ ਜਿਹੜੀਆਂ ਦਵਾਈਆਂ ਉਹੀ ਆਪਾਂ ਕਰ ਰਹੇ ਹਾਂ। ਤੇ ਪ੍ਰੋਕਲੇਮ ਕਰ ਸਕਦੇ ਹਾਂ।
ਕਿਹੜੀ ਕਰੀਏ? ਪ੍ਰੋਕਲੇਮ।
ਹਾਂ, ਪ੍ਰੋਫੈਨੋਫਾਸ ਕਰ ਸਕਦੇ ਹਾਂ।
ਠੀਕ ਹੈ, ਚਲੋ ਠੀਕ ਹੈ ਦੋਸਤੋ।
ਵੀ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਆਪੋ ਆਪਣੇ ਨਰਮੇ ਦਾ ਨਿਰੀਖਣ ਕਰਨ। ਜੇ ਫੁੱਲ ਤੇ ਤੁਹਾਨੂੰ ਭਮੀਰੀ ਬਣਦੀ ਹੈ ਤਾਂ ਤੁਸੀਂ ਇਹਨੂੰ ਗੌਰ ਕਰਕੇ ਤੇ ਸਪਰੇਅ ਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਨਰਮੇ ਦਾ।
ਹਾਂ,
ਵੀ ਹੁਣ ਇਸ ਟਾਈਮ ਲਾਸਟ ਤੇ ਆਪਾਂ ਗੌਰ ਨਹੀਂ ਕਰਦੇ,
ਆ ਫਿਰ ਕਈ ਵਾਰੀ ਖਰਾਬ ਮੌਕੇ ਤੇ ਲਾਸਟ ਤੇ ਆ ਕੇ ਵੀ ਧੂੰਆਂ ਜਿਹਾ ਨਿਕਲ ਜਾਂਦਾ।
ਹਾਂ, ਲਾਸਟ ਹੁਣ ਜੇ ਇਹੀ ਆਪਣੇ ਸੁੰਡੀ, ਗੁਲਾਬੀ ਸੁੰਡੀ ਬਣ ਗਈ, ਇਹ ਟੀਂਡਿਆਂ ਚ ਆਊ, ਛਟੀਆਂ ਚ ਜਾਊ, ਮੁੜ ਕੇ ਇਹਦਾ ਅਗਲੇ ਸਾਲ ਪਤੰਗਾ ਬਣੂਗਾ। ਆਪਾਂ ਨੂੰ ਇਹਦਾ ਹੁਣ ਗੌਰ ਰੱਖਣ ਦੀ ਲੋੜ ਹੈ ਵੀ ਨਰਮੇ ਦਾ ਧਿਆਨ ਰੱਖਣ।
ਠੀਕ ਹੈ।
ਨਰਮਾ ਬਹੁਤ ਵਧੀਆ ਚੀਜ਼ ਸੀ, ਹਰੇਕ ਗਰੀਬ ਮਜ਼ਦੂਰ ਹਰੇਕ ਨੂੰ ਕੰਮ ਮਿਲਦਾ ਸੀ ਇਹ ਨਰਮੇ ਨਾਲ।
ਹਾਂ,
ਤੇ ਇਹਦਾ ਕਰਕੇ ਆਪਾਂ ਨੂੰ ਆਪਣਾ ਗੌਰ ਰੱਖੀਏ ਵੀ ਇਹ ਗੁਲਾਬੀ ਸੁੰਡੀ ਆਪਣੇ ਆਵੇ ਨਾ, ਇਹਦਾ ਪਤੰਗਾ ਨਾ ਬਣੇ, ਪਿਊਪਾ ਨਾ ਬਣੇ, ਤੇ ਇਸੇ ਤੋਂ ਫਿਰ ਗਾਂਹ ਪਤੰਗਾ ਬਣਦਾ, ਪਤੰਗਾ ਅੰਡੇ ਦਿੰਦਾ, ਫਿਰ ਬੱਚ ਪੈਦਾ ਹੁੰਦਾ। ਤੇ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਵੀ ਸਪਰੇਅ।
ਠੀਕ ਹੈ। ਇੱਕ ਨਿੰਮ ਤੇ ਉਹ ਲੱਸੀ ਆਂਦੇ ਘੋਲ ਕੇ ਵੀ ਕਰੀ ਜਾਂਦੇ ਆ ਕੁਛ।
ਉਹ ਵੀ ਕਰ ਸਕਦੇ ਆ ਜੀ।
ਉਹ ਘੋਲ ਕਰ ਸਕਦੇ ਆ?
ਹਾਂ, ਉਹ ਵੀ ਕਰ ਸਕਦੇ ਆ। ਉਹਦੇ ਨਾਲ ਚਿੱਟਾ ਮੱਛਰ ਤੇ ਹਰਾ ਤੇਲਾ ਕੰਟਰੋਲ, ਕੌੜਾਪਣ ਆ ਜਾਂਦਾ। ਉਹ ਵੀ ਸਪਰੇਅ ਬੈਸਟ ਆ, ਵਧੀਆ ਜੀ।
ਅੱਛਾ ਅੱਛਾ। ਨਿੰਮ ਦੇ ਉਹਨੂੰ ਉਬਾਲ ਲਈਏ?
ਹਾਂ, ਨਮੂਲੀਆਂ ਪੱਤੇ ਉਹਦੇ ਉਬਾਲਣੇ ਆ, ਵਿੱਚ ਅੱਕ ਤੰਦੂਰਾ ਪਾ ਸਕਦੇ ਆ।
ਹਾਂ,
ਉਹਨੂੰ ਉਹ ਕੌੜਾ ਹੋ ਜਾਊਗਾ ਪਾਣੀ, ਉਹਨੂੰ ਉਬਾਲਣਾ, ਉਬਾਲੀ ਜਾਣਾ, ਪਾਣੀ ਪਾ ਲੈਣਾ ਉਹਦੇ 'ਚ। ਫਿਰ ਪਾਣੀ ਉਸ ਹਿਸਾਬ ਨਾਲ ਡਰੰਮੀ ਦਾ 1 ਲੀਟਰ ਤੁਸੀਂ ਪਾਣੀ ਪਾਓ।
ਅੱਛਾ ਅੱਛਾ।
ਤੇ ਉਹਦੇ ਨਾਲ ਵੀ ਆਪਣਾ ਹਰਾ ਤੇਲਾ ਕੰਟਰੋਲ ਹੋਊਗਾ, ਚਿੱਟਾ ਮੱਛਰ ਕੰਟਰੋਲ।
ਸੁੰਡੀ ਤੇ ਵੀ ਅਸਰ ਪੈ ਸਕਦਾ ਉਹਦਾ ਕੋਈ ਨੁਕਸਾਨ? ਸੋ ਆਹ ਗੁਲਾਬੀ ਸੁੰਡੀ ਆ ਤੁਹਾਨੂੰ ਫੁੱਲ ਗੁੱਡੀ ਦੇ ਵਿੱਚ ਆ ਵੇਖੋ ਹਲਚਲ ਵੀ ਕਰ ਰਹੀ ਆ। ਤੇ ਹੁਣ ਨਿਗਰਾਨੀ ਕਰਨ ਦੀ ਲੋੜ ਆ, ਜਿਹੜੀ ਆਪਣੀ ਬੜੀ ਮਿਹਨਤ ਕਰਕੇ ਜਿਹੜੀ ਨਰਮੇ ਦੀ ਫਸਲ ਨੂੰ ਆਪਾਂ ਉਹ ਕਰਿਆ। ਤੇ ਆਹ ਦਿਖਾਉਣੇ ਆ ਤੁਹਾਨੂੰ ਇੱਧਰਲੇ ਪਾਸੇ, ਆਹ ਚਿੱਟੀ ਹੈ ਹਨਾ?
ਹਾਂ, ਬਾਅਦ ਚ ਗੁਲਾਬੀ ਰੰਗ ਹੋ ਜਾਂਦਾ।
ਅੱਛਾ, ਇਹ ਪਹਿਲਾਂ ਚਿੱਟੀ ਹੁੰਦੀ ਹੈ ਤੇ ਬਾਅਦ ਚ ਆਹ ਰੰਗ ਆ ਗਿਆ ਜਿਹਦਾ ਗੁਲਾਬੀ।
ਹੂੰ।
ਤੇ ਖਿਆਲ ਕਰੋ ਦੋਸਤੋ ਜਿਹੜੇ ਕਿਸਾਨ ਵੀਰ। ਤੇ ਅੱਜ ਅਸੀਂ ਸਪੈਸ਼ਲੀ ਮੈਂ ਵੀਰ ਨੂੰ ਇਹਨਾਂ ਦੇ ਬੜੇ ਰੁਝੇਵੇਂ ਸੀ ਤੇ ਫਿਰ ਵੀ ਲੈ ਕੇ ਆਏ ਵੀ ਚੱਲ ਦੇਖ ਲਈਏ, ਕਿਉਂਕਿ ਸਾਨੂੰ ਇਹ ਤਾਂ ਪਤਾ ਲੱਗਣਾ ਹੀ ਨਹੀਂ ਸੀ, ਇਹਨਾਂ ਨੂੰ ਪਤਾ ਵੀ ਕਿੱਥੇ ਇਹ ਹੁੰਦੀਆਂ ਇਹ ਜੇ ਸੁੰਡੀਆਂ ਜਾਂ ਜਿਹੜਾ ਚਿੱਟਾ ਮੱਛਰ ਤੇ ਜਿਹੜਾ।
ਚੱਲ ਗਏ ਜੀ। ਬਸ ਚੱਲ ਚੱਲ, ਬਸ ਕਹਿ ਦੇ ਬਾਹਲੀ ਨਾ ਕਰਨ ਲੱਦਾ ਫਲਾਈ ਦੀ।
ਨਹੀਂ, ਬਸ ਇੰਨੀ ਕੀ ਕਰਾਵਾਂਗੇ।
ਹਾਂ, ਲੱਦਾ ਫਲੱਦੀ ਕਹਿ ਜਵਾਕਾਂ ਨੂੰ ਬਾਹਲੀ ਨਾ ਕਰੇ, ਫਿਰ ਐਂ ਚੁਗ ਲਓ।
ਉਧਰ ਆ ਬੜਾ ਡਿੱਗਿਆ ਬਾਹਲਾ।
ਇਹਨੂੰ ਨਾ ਤਾਂਹ ਠਾਂਹ ਨਾ ਕਰਨ ਉਵੇਂ, ਫਿਰ ਕੀ ਆ, ਫਿਰ ਟੂਸੇ ਟਾਸੇ ਨੱਪੇ ਜਾਣਗੇ। ਵੀ ਜਿਹੜਾ ਦੀਂਹਦਾ ਫੋਟੋ ਚੁਗ ਲੈਣ, ਬਾਕੀ ਥੱਲੇ ਬਾਹਲਾ ਗੌਰ ਜੀ ਨਾਲ ਵੀ ਲੱਦ ਫਲੱਦ ਨਾ ਬਾਹਲੀ ਹੋਵੇ।
ਹਾਂ, ਬਾਹਲੀ ਲੱਦ ਫਲੱਦ ਨਾ ਕਰਿਓ ਬਈ, ਕੇਰਾਂ ਨਾ ਜਿਹੜਾ ਜਿਵੇਂ ਜਿਵੇਂ ਦੀਂਹਦਾ ਉਵੇਂ ਹੀ, ਕਿਉਂਕਿ ਨਹੀਂ ਫਿਰ ਹੌਲਾ ਹੋ ਜੂ, ਫਿਰ ਮੁੜ ਕੇ ਨੁਕਸਾਨ।
ਮੁੜ ਕੇ ਹੌਲਾ ਹੋ ਜਾਊਗਾ, ਫੇਰ ਫੇਰ ਚੁਗਿਆ ਜਾਊ।
ਹਾਂ, ਫਿਰ ਉਹ ਹੋ ਜੂ ਕੇਰਾਂ ਆ ਜਿਹੜਾ।
ਆਪਾਂ ਨੂੰ ਫਿਰ ਇਹੀ ਤੇ।
ਲਓ ਵੀ ਅੱਜ ਨਰਮਾ ਚੁੱਕ ਰਹੀਆਂ ਬੀਬੀਆਂ ਤੇ ਸਵੇਰ ਦੀਆਂ। ਤੇ ਚਲੋ ਧੰਨਵਾਦ ਇਹਨਾਂ ਦਾ ਭਾਈ। ਕੱਲ੍ਹ ਨੂੰ ਮੌਸਮ ਦਾ ਬਦਲਾਅ ਵੀ ਹੋਣਾ ਅਗਲੇ ਦਿਨਾਂ 'ਚ, ਮੌਸਮ ਦਾ ਵੀ ਬਦਲਾਅ ਹੋ ਰਿਹਾ ਤਾਂ ਕਰਕੇ। ਲਓ ਜੀ, ਬਹੁਤ ਧੰਨਵਾਦ। ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸਾਨਾਂ ਨੂੰ ਪਤਾ ਲੱਗ ਜੇ ਵੀ ਜਿਹੜਾ ਹਮਲਾ ਹੋਇਆ, ਕਿਉਂਕਿ ਖੇਤੀਬਾੜੀ ਵਿਭਾਗ ਨੇ ਤਾਂ ਮੰਨਣੇ ਨਹੀਂ, ਉਹ ਤਾਂ ਕਹਿ ਦੇਣਾ ਵੀ ਵੈਸੇ ਵੀ ਇਹ ਮੰਨ ਲਓ ਉਹ ਕਰ ਰਹੇ ਆ। ਤੇ ਆਹਾ
ਇਹਦੇ ਚ ਸੁੰਡੀ ਆ ਗੁਲਾਬੀ, ਇਹਦਾ ਫੁੱਲ ਇਸ ਤਰ੍ਹਾਂ ਜੁੜਿਆ ਹੁੰਦਾ ਗਾ, ਹਜੇ ਘੱਟ ਜੁੜਿਆ।
ਅੱਛਾ, ਜਿਹੜਾ ਜੁੜਿਆ ਹੁੰਦਾ ਚਿੱਟਾ ਇਹ ਉਹਦੇ 'ਚ ਆ।
ਹਾਂ, ਇਸ ਤਰ੍ਹਾਂ ਭਮੀਰੀ ਬਣ ਜਾਂਦੀ ਹੈ, ਪੱਤੇ ਉੱਤੋਂ ਫੁੱਲ ਜੁੜਨਾ ਸ਼ੁਰੂ ਹੋ ਜਾਂਦਾ। ਹਾਂਜੀ, ਇਹ ਆਪਾਂ ਫੁੱਲ ਆ ਨਾ, ਇਹਦੀ ਭਮੀਰੀ ਬਣਨੀ ਸ਼ੁਰੂ ਹੋ ਗਈ, ਇਹਦੇ ਚ ਗੁਲਾਬੀ ਸੁੰਡੀ ਹੋਊਗੀ।
ਹੁੰਦਾ ਜੀ।
ਇਹਦਾ ਆਪਾਂ ਨਿਰੀਖਣ ਕਰਨਾ ਵੀ ਇਹਦੀ ਵਿਊ ਹੀ ਇੰਨੀ ਆ ਵੀ ਇਹ ਫੁੱਲ ਇਕੱਠਾ ਹੋ ਕੇ ਇਸ ਤਰ੍ਹਾਂ ਭਮੀਰੀ ਬਣ ਜਾਣੀ ਇਹਦੀ, ਇੱਦਾਂ ਐਂ ਜੁੜਿਆ ਹੋਊਗਾ ਤੁਹਾਨੂੰ।
ਹੂੰ ਹੂੰ ਜਿਹੜਾ ਜੁੜਿਆ ਹੁੰਦਾ ਉਹਦੇ 'ਚ ਹੁੰਦੀ ਹੈ ਇਹ, ਆਮ ਫੁੱਲਾਂ 'ਚ ਨਹੀਂ।
ਹਾਂ ਹਾਂ, ਆਮ ਫੁੱਲ 'ਚ ਘੱਟ ਮਿਲੂ, ਜਿਹੜੇ 'ਚ ਸੁੰਡੀ ਹੋਈ ਉਹਦੇ 'ਚ ਫਿਰ ਇਹ ਜਾਲੇ 'ਚ ਮਿਲੂ ਤੁਹਾਨੂੰ। ਇਹਨੂੰ ਆਪਾਂ ਜਾਲਾ ਖੋਲ੍ਹਣਾ, ਜਾਲੇ 'ਚ ਸੁੰਡੀ ਹੋਊ, ਇਹਦੇ 'ਚ ਪੱਕਾ ਹੀ ਹੋਊ। ਆਹ ਦੇਖੋ, ਆਹ ਗੁਲਾਬੀ ਸੁੰਡੀ ਨਿਕਲ ਆਈ ਇਹਦੇ 'ਚੋਂ, ਇਹਦੀ ਪਛਾਣ ਆਹੀ ਹੈ।
ਕਿੱਥੇ ਜੇ ਪਈ ਹੈ?
ਆਹ ਜਾਂਦੀ ਤੁਰੀ,
ਅੱਛਾ, ਇੱਧਰ ਆ ਇੱਕ ਆ ਸੀ। ਇੱਕ ਮਿੰਟ ਇੱਥੇ ਰੱਖੀ। ਲਓ ਜੀ, ਗੁਲਾਬੀ ਸੁੰਡੀ ਹੁਣ ਤੁਹਾਨੂੰ ਦਿਖਾਤੀ ਹੈ ਨਾ, ਇੱਥੇ ਰੱਖਿਓ ਥੋੜ੍ਹੇ। ਵੀ ਦੋਸਤੋ, ਗੁਲਾਬੀ ਸੁੰਡੀ ਤੁਹਾਨੂੰ ਦੱਸਿਆ ਵੀ ਚਿੱਟਾ ਫੁੱਲ ਆ ਜਿਹੜਾ ਉੱਪਰੋਂ ਮੁੜ ਐਂ ਹੋ ਜਾਂਦਾ, ਬੰਦ ਹੋ ਜਾਂਦਾ, ਭੰਬੀਰੀ ਬਣ ਜਾਂਦੀ ਹੈ।
ਭਮੀਰੀ ਬਣ ਜਾਂਦੀ ਹੈ।
ਤੇ ਇਹ ਅਸੀਂ ਇੱਥੇ, ਹਾਂਜੀ।
ਅੱਜ ਅਸੀਂ ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਕਿਸਾਨ ਪੱਤਰਕਾਰ ਗੁਰਨੈਬ ਸਾਰਨ ਜੀ ਦੇ ਖੇਤ 'ਚ ਖੜ੍ਹੇ ਆ ਸੁੰਡੀ ਦਾ ਨਿਰੀਖਣ ਕਰਦੇ ਹੋਏ, ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਕਿਸਾਨ ਭਰਾਵਾਂ ਦੇ ਨਰਮੇ ਲੱਗੇ ਆ, ਆਪਣੇ ਆਪਣੇ ਨਰਮੇ ਦਾ ਨਿਰੀਖਣ ਕਰਨ। ਤੇ ਗੁਲਾਬੀ ਸੁੰਡੀ ਦਾ ਇਸ ਟਾਈਮ ਨਰਮੇ 'ਚ ਹਮਲਾ ਹੋ ਚੁੱਕਿਆ ਹੈ। ਕਿਸਾਨ ਭਰਾ ਇੱਥੇ ਆ ਕੇ ਗੌਰ ਛੱਡ ਦਿੰਦੇ ਆ ਤੇ ਸੁੰਡੀ ਆਪਣੇ ਜੇ ਬਣ ਗਈ ਤਾਂ ਇਹਦਾ ਫਿਰ ਆਉਂਦੇ ਸਾਲ ਫਿਰ ਆਪਾਂ ਨੂੰ ਇਹਦਾ ਨਤੀਜਾ ਭੁਗਤਣਾ ਪਊਗਾ। ਸਾਰੇ ਕਿਸਾਨ ਭਰਾਵਾਂ ਨੂੰ ਗੌਰ ਨਾਲ ਆਪਣਾ ਨਰਮੇ ਦਾ ਨਿਰੀਖਣ ਕਰਕੇ ਸਪਰੇਅ ਜ਼ਰੂਰ ਕਰਨ। ਖੇਤੀਬਾੜੀ ਮਹਿਕਮੇ ਨਾਲ ਸੰਪਰਕ ਕਰ ਸਕਦੇ ਆ, ਉਹਨਾਂ ਦੀ ਰਾਏ ਲੈ ਲੈਣ, ਜੋ ਵੀ ਸਪਰੇਅ ਉਹ ਰਿਕਮੈਂਡ ਕਰਦੇ ਆ ਉਸ ਹਿਸਾਬ ਨਾਲ ਕਰ ਸਕਦੇ ਆ। ਤੇ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਹੁਣ ਸੁੰਡੀ ਆਪਣੇ ਫੁੱਲਾਂ 'ਚ ਮਿਲਦੀ ਆ, ਭਮੀਰੀ ਬਣਦਾ, ਫਿਰ ਫੁੱਲ ਤੁਸੀਂ ਖੋਲ ਕੇ
ਯਾਨੀ ਦੇਖਣਾ ਚਾਹੀਦਾ, ਖੇਤਾਂ 'ਚ ਜਾਣਾ ਚਾਹੀਦਾ, ਵੇਖ ਕੇ ਨਰਮਾ ਬਾਹਰੋਂ ਅਸੀਂ ਤਾਂ ਮੁੜ ਜਾਂਦੇ ਹਾਂ।
ਹਾਂ।
ਤੇ ਪਰ ਆਹ ਬਰੀਕੀ ਨਾਲ ਜਿਵੇਂ ਤੁਸੀਂ ਅੱਜ ਆ ਕੇ ਜਾਂਚ ਕੀਤੀ ਇਹਦੀ।
ਹਾਂਜੀ, ਹੁਣ ਗੁਲਾਬੀ ਸੁੰਡੀ ਤੇ ਚਿੱਟਾ ਮੱਛਰ ਇਸੇ ਨੇ ਆਪਣਾ ਨੁਕਸਾਨ ਕਰਨਾ। ਦੂਜਾ ਜਿਹੜੇ ਆਪਣੇ ਆ ਗੁਲਾਬੀ ਪੱਤੇ ਹੋ ਰਹੇ ਆ, ਇਹਦੇ ਵਾਸਤੇ ਆਪਾਂ 13-0-45 ਤੇ ਮੈਗਨੀਸ਼ੀਅਮ ਦੀ ਸਪਰੇਅ ਕਰਨੀ ਆ। ਤੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਗੌਰ ਕਰਨੀ ਚਾਹੀਦੀ ਆ, ਆਪੋ ਆਪਣੇ ਖੇਤ ਦਾ ਨਿਰੀਖਣ ਕਰਨ। ਬਾਰਿਸ਼ ਤੋਂ ਬਾਅਦ ਇਹੀ ਸਮੱਸਿਆ ਮੈਗਨੀਸ਼ੀਅਮ 13-0-45, ਕਿਉਂ ਖੁਰਾਕੀ ਤੱਤ ਥੱਲਿਓਂ ਮਿਲਣੇ ਘਟ ਜਾਂਦੇ ਆ ਨਰਮੇ ਨੂੰ। ਨਰਮਾ ਇੱਕ ਰੇਸ਼ਾ ਰੂੰ ਤਿਆਰ ਹੋਣੀ ਆ, ਉਹਦੇ ਚੋਂ ਬੜੇਵਾ ਬਾਨਾ ਬਹੁਤ ਜ਼ੋਰ ਲੱਗਦਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਹਫ਼ਤੇ 'ਚ ਦੋ ਸਪਰੇਆਂ 13-0-45 ਤੇ ਮੈਗਨੀਸ਼ੀਅਮ ਦੀਆਂ।
ਤੇ ਪਾਣੀ ਵਗੈਰਾ?
ਪਾਣੀ ਤਕਰੀਬਨ ਜ਼ਰੂਰਤ ਆ, ਪਾਣੀ ਜਿਨ੍ਹਾਂ ਨੇ ਨਹੀਂ ਲਾਇਆ ਕਿਸਾਨ ਭਰਾਵਾਂ ਨੂੰ ਲਾਉਣਾ।
ਹਾਂ, ਹੁਣ ਅਸੀਂ ਹਫ਼ਤਾ ਪਹਿਲਾਂ ਲਾਇਆ, ਹੁਣ ਲੋੜ ਆ?
ਇਹਨੂੰ ਹਜੇ ਕੋਈ ਲੋੜ ਨਹੀਂ, 5-7 ਦਿਨ ਲੋੜ ਨਹੀਂ। ਮੰਨ ਲਓ ਇਹਨੂੰ ਫੇਰ ਆਉਣ ਵਾਲੇ ਟਾਈਮ 'ਚ ਆਪਾਂ ਵੈਸੇ ਇਹ ਤੋਂ ਬਾਅਦ ਘੱਟ ਮੰਨੂਗਾ, ਕਿਉਂ ਰਾਤ ਨੂੰ ਤੇਲ ਪੈਣੀ ਸ਼ੁਰੂ ਹੋ ਜਾਣੀ ਆ, ਉਹਦਾ ਕਰਕੇ ਫਿਰ ਇਹਨੂੰ ਲੋੜ ਨਹੀਂ ਪੈਣੀ। ਤੇ ਬਾਕੀ ਖੇਤੀਬਾੜੀ ਮਹਿਕਮਾ ਤੇ ਆਪਾਂ ਨੂੰ ਕਹਿੰਦੇ ਆ ਵੀ ਸਤੰਬਰ 'ਚ ਤੁਸੀਂ ਅੱਧ ਸਤੰਬਰ ਤੋਂ ਬਾਅਦ ਪਾਣੀ।
ਅਗਲੇ ਦਿਨਾਂ 'ਚ ਸਿੰਦਾ ਜੀ ਮੌਸਮ ਵੀ ਕੋਈ ਹੈ, ਕੋਈ ਬਦਲਾਅ ਆਉਣ ਵਾਲਾ?
ਹਾਂ, ਜਿਵੇਂ ਅੱਜ ਹਵਾ ਚੱਲੀ ਹੈ ਜੀ, ਗਰਮੈਸ਼ ਹੈ ਜ਼ਿਆਦਾ, ਗਰਮੈਸ਼ ਕਰਕੇ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸੱਤ ਅੱਸੂ ਵਾਲਾ ਝੱਖੜ ਆਊਗਾ। ਤੇ ਵੀ ਅਪੀਲ ਆ ਕਿਸਾਨ ਭਰਾ ਹਜੇ ਪਾਣੀ ਇੱਕ ਦੋ ਦਿਨ ਰੋਕ ਕੇ ਲਾਉਣ, ਵੀ ਨਰਮੇ ਦਾ ਹੋਰ ਟੇਢਾ ਨਾ ਡਿੱਗੂਗਾ, ਟੀਂਡੇ ਖਰਾਬ ਨਾ ਹੋਣਗੇ।
ਜਿਵੇਂ ਆ ਡਿੱਗਿਆ ਪਹਿਲਾਂ।
ਹਾਂ, ਵੀ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ ਵੀ ਪਾਣੀ ਇੱਕ ਦੋ ਦਿਨ ਰੋਕ ਕੇ ਲਾਇਓ, ਵੀ ਅੱਜ ਜਿਹੜੀ ਹਵਾ ਦਾ ਚੇਨ ਚੱਕਰ ਬਦਲਿਆ, ਵੀ ਤੂਫਾਨ ਝੱਖੜ ਆ ਸਕਦਾ, ਵੀ ਕੋਈ ਨੁਕਸਾਨ ਨਾ ਹੋ ਜੇ ਆਪਣਾ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।